ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸ਼ਾਂਟੀ ਸਿੱਧੂ। ਸੋ ਦੋਸਤੋ, ਇੱਕ ਰਾਏਕੋਟ ਦੇ ਸਾਰੇ ਏਰੀਏ ਦੇ ਜ਼ਿਮੀਂਦਾਰ ਭਰਾਵਾਂ ਲਈ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਆ ਜੀ। ਸੋ ਇਹ ਚੀਜ਼ ਕੀ ਹੈ ਜੀ? ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗੀ ਹੈ ਜੀ ਕਣਕ ਦਾ ਬੀਜ ਤਿਆਰ ਕਰਨ ਵਾਲੀ ਮਸ਼ੀਨ ਜੀ। ਸੋ ਜਿਹੜੇ ਵੀ ਜ਼ਿਮੀਂਦਾਰ ਭਰਾਵਾਂ ਨੇ ਕਣਕ ਦਾ ਜਿਹੜਾ ਬੀਜ ਆ ਉਹ ਤਿਆਰ ਕਰਵਾਉਣਾ, ਤਾਂ ਤਾਜਪੁਰ ਰੋਡ ਦੇ ਉੱਤੇ ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਨਸੀਬ ਸਿੰਘ ਐਗਰੋ ਪ੍ਰੋਡਕਟ ਨਾਮ ਹੇਠ ਆਪਣੀ ਸ਼ਾਪ ਆ ਜੀ। ਤੁਸੀਂ ਉੱਥੋਂ ਆ ਕੇ ਕਣਕ ਦਾ ਜਿਹੜਾ ਬੀਜ ਆ ਉਹ ਬਹੁਤ ਹੀ ਘੱਟ ਰੇਟ ਤੇ ਸਾਫ਼ ਕਰਵਾ ਸਕਦੇ ਹੋ। ਸੋ ਇੱਕ ਵਾਰੀ ਤੁਹਾਨੂੰ ਮਸ਼ੀਨ ਵੀ ਦਿਖਾਉਂਦੇ ਆ ਜੀ, ਤੇ ਕਮੈਂਟ ਦੇ ਵਿੱਚ ਆਪਣਾ ਮੈਂ ਨੰਬਰ ਮੈਂਸ਼ਨ ਕਰੂੰਗਾ, ਤੇ ਕਿਸੇ ਨੇ ਵੀ ਬੀਜ ਸਾਫ਼ ਕਰਵਾਉਣਾ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਸੋ ਇੱਕ ਵਾਰੀ ਤੁਹਾਨੂੰ ਮਸ਼ੀਨ ਦਿਖਾਉਂਦੇ ਆ ਜੀ, ਆ ਜਾਓ। ਸੋ ਦੇਖ ਸਕਦੇ ਹੋ ਜੀ ਮਸ਼ੀਨ ਇਹ, ਸੋ ਬਹੁਤ ਹੀ ਵਧੀਆ ਜੀ, ਵਧੀਆ ਪੈਸੇ ਲਾ ਕੇ ਇਹ ਮਸ਼ੀਨ ਤਿਆਰ ਕੀਤੀ ਹੈ ਜੀ, ਜਿਹਦੇ ਵਿੱਚੋਂ ਆਹ ਸਾਰੀਆਂ ਆਈਟਮਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਛੋਟਾ ਟੋਟਾ ਜਾਂ ਗੁੱਲੀ ਡੰਡਾ ਜਾਂ ਕੁਛ ਵੀ ਕੋਈ ਚੀਜ਼ ਆ ਛੋਟੀ ਆ ਤਾਂ ਉਹ ਬਾਹਰ ਕੱਢ ਦਿੰਦੀ ਹੈ ਜੀ। ਤੇ ਆ ਜਾਓ ਅੱਗੇ ਹੋਰ ਦਿਖਾਈਏ ਜੀ ਤੁਹਾਨੂੰ। ਤੇ ਦੋਸਤੋ, ਜਿਹੜਾ ਬੀਜ ਆਪਣਾ ਤਿਆਰ ਹੁੰਦਾ ਜੀ, ਉਹ ਸਾਰਾ ਬੀਜ ਇੱਥੋਂ ਨਿਕਲੂਗਾ ਜੀ। ਆਹ ਦੋ ਖਾਨੇ ਦਿੱਤੇ ਹੋਏ ਨੇ ਜੀ, ਉਹ ਸਾਰਾ ਬੀਜ ਤਿਆਰ ਹੋ ਕੇ ਇੱਧਰੋਂ ਨਿਕਲੂਗਾ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ Double S Music Company ਦੇ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਸ ਵਿੱਚ ਕੀ ਖੂਬੀ ਦਿਖਾਈ ਗਈ ਹੈ। ਤੇ ਇਹ ਮਸ਼ੀਨ ਬਾਰੇ ਆਪਣੇ ਵਿਊ ਜ਼ਰੂਰ ਦਿਓ ਜੀ। ਤੇ ਜਿਨ੍ਹਾਂ ਨੇ ਵੀ ਆਉਣਾ ਤਾਂ ਉਹ ਤਾਜਪੁਰ ਰੋਡ ਤੇ ਰਾਏਕੋਟ ਦੇ ਵਿੱਚ ਦਾਣਾ ਮੰਡੀ ਦੀ ਬੈਕ ਸਾਈਡ ਤੇ ਜ਼ਰੂਰ ਪਹੁੰਚਿਓ ਜੀ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਤੇ ਜਿਹੜੇ ਪਹਿਲੇ 20 ਕਸਟਮਰ ਹੋਣਗੇ ਜੀ, ਉਹਨਾਂ ਲਈ ਇੱਕ ਸਪੈਸ਼ਲ ਇਨਾਮ ਕੱਢੇ ਜਾਣਗੇ ਜੀ। ਤੇ ਉਹ ਇਨਾਮ ਕੀ ਆ? ਉਹ ਸਰਪ੍ਰਾਈਜ਼ ਹੈ ਜੀ। ਸੋ ਪਹਿਲੇ 20 ਕਸਟਮਰਾਂ ਲਈ ਸਪੈਸ਼ਲ ਇਨਾਮ ਹੈ ਜੀ। ਸੋ ਦਿਓ ਜੀ ਸੇਵਾ ਦਾ ਮੌਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।